ਕੇਂਦਰੀ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਗਤ ਪ੍ਰਕਾਸ਼ ਨੱਡਾ ਨੇ ਨਵੀਂ ਦਿੱਲੀ ਵਿੱਚ ਕੌਮੀ ਸਿਹਤ ਮਿਸ਼ਨ ਦੇ ਸੰਚਾਲਨ ਸਮੂਹ ਦੀ ਨੌਵੀਂ ਮੀਟਿੰਗ ਦੀ ਪ੍ਰਧਾਨਗੀ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦਿਆਂ ਨੱਡਾ ਨੇ ਕੌਮੀ ਸਿਹਤ ਮਿਸ਼ਨ ਦੀਆਂ ਪ੍ਰਾਪਤੀਆਂ ਲਈ ਮਿਸ਼ਨ ਸੰਚਾਲਨ ਸਮੂਹ ਦੀ ਸ਼ਲਾਘਾ ਕੀਤੀ। ਮੀਟਿੰਗ ਦੌਰਾਨ ਮੁਲਾਂਕਣ ਕੀਤਾ ਗਿਆ ਕਿ ਭਾਰਤ ਨੇ ਮਾਵਾਂ ਦੀ ਮੌਤ ਦਰ ਨੂੰ ਘੱਟ ਕਰਕੇ ਪ੍ਰਤੀ ਇੱਕ ਲੱਖ ਜੀਵਨ ਜਨਮਾਂ ਤੇ ਸੌ ਤੱਕ ਲਿਆਉਣ ਦਾ ਟੀਚਾ ਹਾਸਲ ਕਰ ਲਿਆ ਹੈ। ਸਿਹਤ ਮੰਤਰਾਲੇ ਨੇ ਕਿਹਾ ਕਿ ਉੱਨੀ ਸੌ ਨੱਬੇ ਤੋਂ ਵੀਹ ਸੌ ਵੀਹ ਦੇ ਦਰਮਿਆਨ ਮਾਵਾਂ ਦੀ ਮੌਤ ਦਰ ਵਿੱਚ ਤਿਰਾਸੀ ਫੀਸਦ ਦੀ ਗਿਰਾਵਟ ਆਈ ਹੈ। ਇਸ ਅਰਸੇ ਦੌਰਾਨ ਬਾਲ ਮੌਤ ਦਰ ਵਿੱਚ ਉਣੱਤਰ ਫੀਸਦ ਦੀ ਗਿਰਾਵਟ ਆਈ ਹੈ, ਜਦਕਿ ਆਲਮੀ ਪੱਧਰ ਤੇ ਇਹ ਅੰਕੜਾ ਪਚਵੰਜਾ ਫੀਸਦ ਹੈ। ਮੌਜੂਦਾ ਸਮੇਂ ਵਿੱਚ ਦੇਸ਼ ਵਿੱਚ ਇੱਕ ਲੱਖ ਛਿਹੱਤਰ ਹਜ਼ਾਰ ਤੋਂ ਵੱਧ ਆਯੁਸ਼ਮਾਨ ਆਰੋਗਿਆ ਕੇਂਦਰ ਸੇਵਾਵਾਂ ਦੇ ਰਹੇ ਨੇ। ਪਿਛਲੇ ਪੰਜ ਸਾਲਾਂ ਵਿੱਚ ਆਯੁਸ਼ਮਾਨ ਆਰੋਗਿਆ ਕੇਂਦਰਾਂ ਵਿੱਚ ਆਉਣ ਵਾਲੇ ਲੋਕਾਂ ਦੀ ਗਿਣਤੀ ਤੇਰਾਂ ਕਰੋੜ ਉਣੰਜਾ ਲੱਖ ਤੋਂ ਵੱਧ ਕੇ ਇੱਕ ਸੌ ਇੱਕੀ ਕਰੋੜ ਤੋਂ ਵੱਧ ਹੋ ਗਈ ਹੈ। ਗੈਰ ਸੰਚਾਰੀ ਰੋਗਾਂ ਦੇ ਟੈਸਟਾਂ ਦੀ ਗਿਣਤੀ ਇਸ ਅਰਸੇ ਦੌਰਾਨ ਦਸ ਕਰੋੜ ਚੁਰਾਨਵੇਂ ਲੱਖ ਤੋਂ ਵੱਧ ਕੇ ਇੱਕ ਸੌ ਨੌਂ ਕਰੋੜ ਪਚਵੰਜਾ ਲੱਖ ਹੋ ਗਈ ਹੈ। ਮੀਟਿੰਗ ਦੌਰਾਨ ਇਹ ਵੀ ਦੱਸਿਆ ਗਿਆ ਕਿ ਕੌਮੀ ਟੀਬੀ ਰੋਗ ਖਾਤਮਾ ਪ੍ਰੋਗਰਾਮ ਤਹਿਤ ਵੀਹ ਸੌ ਪੰਦਰਾਂ ਤੋਂ ਵੀਹ ਸੌ ਤੇਈ ਤੱਕ ਟੀਬੀ ਦੇ ਮਾਮਲਿਆਂ ਵਿੱਚ ਅਠਾਰਾਂ ਫੀਸਦ ਦੀ ਗਿਰਾਵਟ ਆਈ ਹੈ, ਜਿਹੜੀ ਕਿ ਆਲਮੀ ਪੱਧਰ ਤੇ ਦਰਜ ਕਮੀ ਦੇ ਦੋ ਗੁਣਾ ਦੇ ਤੋਂ ਵੀ ਵੱਧ ਹੈ। ਟੀਬੀ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਇੱਕੀ ਫੀਸਦ ਦੀ ਕਮੀ ਦਰਜ ਕੀਤੀ ਗਈ ਹੈ। ਮੀਟਿੰਗ ਦੌਰਾਨ ਸਿਹਤ ਮੰਤਰੀ ਨੇ ਸਿਹਤ ਸੰਭਾਲ ਪ੍ਰਣਾਲੀ ਵਿੱਚ ਆਸ਼ਾ ਵਰਕਰਾਂ ਦੀ ਭੂਮਿਕਾ ਦੀ ਵੀ ਸ਼ਲਾਘਾ ਕੀਤੀ। ਉਹਨਾਂ ਆਮ ਸਰਗਰਮੀਆਂ ਲਈ ਸੋਧੇ ਹੋਏ ਪ੍ਰੋਤਸਾਹਨ ਤੇ ਵਧੇ ਹੋਏ ਮਾਣ ਭੱਤੇ ਦੇ ਕੇ ਉਹਨਾਂ ਨੂੰ ਹੋਰ ਸਸ਼ਕਤ ਬਣਾਉਣ ਦੀ ਲੋੜ ਤੇ ਜ਼ੋਰ ਦਿੱਤਾ।